ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਨਾ Guru Arjan Sahib Ji ਦੀ ਬਾਣੀ ਚਉਬੋਲੇ ਮਹੱਲਾ ਪੰਜਵਾਂ, ਉਸ ਦੇ ਪਹਿਲੇ ਦੋ ਬੰਦਾਂ ਦੀ ਥੋੜੀ ਗਹਿਰਾਈ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ।
ਤੇ ਸਾਡਾ ਮਕਸਦ ਦੇਖੋ ਇਹ ਸਮਝਣਾ ਹੈ ਕਿ ਰੱਬੀ ਪ੍ਰੇਮ ਨਾਲ ਅਸਲ ਵਿੱਚ ਜੁੜੇ ਹੋਣ ਦੇ ਕੀ ਲੱਛਣ ਹੁੰਦੇ ਨੇ।
ਹਾਂ, ਤੇ ਇਹ ਬੰਦ ਸਾਨੂੰ ਨਾ ਬਾਹਰੀ ਕਰਮ ਕਾਂਡਾਂ ਤੋਂ ਪਰੇ ਲੈ ਜਾਂਦੇ ਨੇ ਤੇ ਸੱਚੀ ਸ਼ਰਧਾ, ਅਸਲ ਪ੍ਰੇਮ ਦਾ ਤੱਤ ਕੀ ਹੈ, ਉਹਦੇ ਵੱਲ ਇਸ਼ਾਰਾ ਕਰਦੇ ਨੇ।
ਅੱਛਾ। ਤਾਂ ਫਿਰ ਆਓ ਦੇਖਦੇ ਹਾਂ। ਪਹਿਲਾ ਬੰਦ ਹੈ, ਸੰਮਨ ਜਉ ਇਸ ਪ੍ਰੇਮ ਕੀ ਦਮ ਕਿਹੋ ਹੋਤੀ ਸਾਠ, ਰਾਵਨ ਹੁਤੇ ਸੋ ਰੰਕ ਨਹਿ, ਜਿਨੇ ਸਿਰ ਦੀਨੇ ਕਾਟ। ਇੱਥੇ ਸੰਮਨ ਸ਼ਬਦ ਆਇਆ, ਯਾਨੀ ਪਿਆਰੇ ਮਿੱਤਰ ਨੂੰ ਜਾਂ ਮਨ ਨੂੰ ਸੰਬੋਧਨ।
ਅਸਲ ਵਿੱਚ ਇਹ ਉਹਨਾਂ ਮਨੁੱਖਾਂ ਨੂੰ ਸੰਬੋਧਨ ਕਰ ਰਹੇ ਹਨ ਜਿਹੜੇ ਦਿਲ ਖੋਲ੍ਹ ਕੇ, ਮਨ ਨੂੰ ਖੁੱਲ੍ਹਾ ਰੱਖ ਕੇ ਸੰਮਨ ਪਰਮਾਤਮਾ ਦਾ ਪਿਆਰ ਹਾਸਲ ਕਰਨ ਲਈ ਬਹੁਤ ਪੈਸਾ ਧੇਲਾ ਦਾਨ ਕਰਦੇ ਹਨ।
ਅੱਛਾ।
ਪਰ ਗੁਰੂ ਸਾਹਿਬ ਅੱਗੇ ਕਹਿੰਦੇ ਹਨ ਕਿ ਪਰਮਾਤਮਾ ਦਾ ਪਿਆਰ ਹਾਸਲ ਕਰਨ ਲਈ ਪੈਸਾ ਧੇਲਾ ਨਹੀਂ ਲੱਗਦਾ।
ਅੱਛਾ, ਮਤਲਬ ਅਗਰ ਕੋਈ ਗਰੀਬ ਮਨੁੱਖ ਪਰਮਾਤਮਾ ਦਾ ਪਿਆਰ ਹਾਸਿਲ ਕਰਨਾ ਚਾਹੇ ਤਾਂ ਉਹ ਵੀ ਕਰ ਸਕਦਾ ਹੈ?
ਬਿਲਕੁਲ ਜੀ, ਰਾਵਣ ਦੀ ਉਦਾਹਰਣ ਦੇਕਰ ਸਮਝਾ ਰਹੇ ਹਨ ਕਿ ਰਾਵਣ ਕੋਈ ਗਰੀਬ ਨਹੀਂ ਸੀ। ਰਾਵਣ ਹੁਤੇ ਸੋ ਰੰਕ ਨਹਿ, ਪਰ ਫਿਰ ਵੀ ਉਸਨੇ ਪਰਮਾਤਮਾ ਨੂੰ ਖੁਸ਼ ਕਰਨ ਲਈ ਪੈਸਾ ਧੇਲਾ ਨਹੀਂ, ਬਲਕਿ ਆਪਣੇ ਸਿਰ ਕੱਟ ਕੇ ਭੇਟ ਕਰ ਦਿੱਤੇ। ਜਿੰਨੀ ਸਿਰ ਦੀਨੇ ਕਾਟ।
ਇਸ ਕਹਾਣੀ ਵਿੱਚ ਵਾਕਈ ਇੱਕ ਬਹੁਤ ਸ਼ਕਤੀਸ਼ਾਲੀ ਦਲੀਲ ਹੈ।
ਗੁਰੂ ਸਾਹਿਬ ਇਹਦੇ ਨਾਲ ਨਾ ਇਸ ਸੋਚ ਨੂੰ ਤੋੜ ਰਹੇ ਨੇ ਕਿ ਭਗਤੀ ਲਈ ਪੈਸਾ ਚਾਹੀਦਾ ਹੈ ਜਾਂ ਵੱਡੇ ਚੜ੍ਹਾਵੇ ਚਾਹੀਦੇ ਨੇ।
ਅੱਛਾ।
ਰਾਵਣ ਦਾ ਅਮੀਰ ਹੋਣਾ ਤਾਂ ਇਸ ਗੱਲ ਨੂੰ ਹੋਰ ਪੱਕਾ ਕਰਦਾ ਹੈ ਕਿ ਮਾਇਆ ਦਾ ਇੱਥੇ ਕੋਈ ਰੋਲ ਨਹੀਂ, ਕੋਈ ਮੁੱਲ ਨਹੀਂ।
ਕੋਈ ਮੁੱਲ ਨਹੀਂ। ਹੂੰ।
ਉਸਨੇ ਇਸ ਪ੍ਰੇਮ ਦੇ ਬਦਲੇ ਕੀ ਦਿੱਤਾ? ਪੈਸੇ ਨਹੀਂ, ਆਪਣੇ ਸਿਰ ਕੱਟ ਕੇ ਭੇਟ ਕੀਤੇ, ਭਾਵ ਆਪਣੀ ਹਉਮੈ, ਆਪਣਾ ਸਿਰ ਭੇਂਟ ਕਰ ਦਿੱਤਾ।
ਇੱਥੇ ਇੱਥੇ ਗੱਲ ਬਹੁਤ ਵੱਡੀ ਹੈ ਨਾ।
ਉਸਨੇ ਜੋ ਭੇਂਟ ਕੀਤਾ, ਆਪਣਾ ਆਪਾ, ਆਪਣਾ ਸਿਰ, ਉਹ ਕਿਸੇ ਵੀ ਦੁਨਿਆਵੀ ਚੀਜ਼ ਤੋਂ ਕਿਤੇ ਉੱਪਰ ਹੈ।
ਹੂੰ।
ਇਹ ਹੈ ਅਸਲ ਸਮਰਪਣ।
ਹਾਂਜੀ।
ਸੋ ਗੱਲ ਸਾਫ਼ ਹੈ, ਪ੍ਰਭੂ ਦਾ ਪਿਆਰ ਪਾਉਣ ਲਈ ਨਾ ਅਮੀਰੀ ਦੀ ਲੋੜ ਹੈ, ਨਾ ਗਰੀਬੀ ਰੁਕਾਵਟ ਬਣਦੀ ਹੈ।
ਹਾਂ।
ਇਹ ਤਾਂ ਅੰਦਰ ਦੀ ਖੇਡ ਹੈ ਜੀ, ਦੁਨਿਆਵੀ ਚੀਜ਼ਾਂ ਤੋਂ ਬਿਲਕੁਲ ਵੱਖਰੀ।
ਅਗਲਾ ਬੰਦ ਹੈ, ਪ੍ਰੀਤ ਪ੍ਰੇਮ ਤਨ ਖਚ ਰਿਹਾ, ਬੀਚ ਨ ਰਾਈ ਹੋਤ, ਚਰਨ ਕਮਲ ਮਨ ਬੇਧਿਓ, ਬੂਝਨ ਸੁਰਤ ਸੰਯੋਗ। ਬਹੁਤ ਖੂਬਸੂਰਤ।
ਇੱਥੇ ਦੇਖੋ, ਉਹ ਕਹਿੰਦੇ ਨੇ ਜਿਨ੍ਹਾਂ ਦੇ ਅੰਦਰ ਇਹ ਪ੍ਰੀਤ, ਇਹ ਪ੍ਰੇਮ ਹੈ, ਉਹਨਾਂ ਦਾ ਸਰੀਰ ਯਾਨੀ ਤਨ ਉਸ ਪ੍ਰੇਮ ਵਿੱਚ ਪੂਰੀ ਤਰ੍ਹਾਂ ਭਿੱਜਿਆ ਰਹਿੰਦਾ ਹੈ, ਖੱਚ ਰਿਹਾ।
ਹਾਂਜੀ।
ਉਹਨਾਂ ਵਿੱਚ ਤੇ ਪ੍ਰਭੂ ਵਿੱਚ ਰਾਈ ਜਿੰਨਾ ਵੀ ਫਾਸਲਾ ਨਹੀਂ ਰਹਿੰਦਾ।
ਬੀਚ ਨ ਰਾਈ ਹੋਤ।
ਇਹ ਤਾਂ ਇੱਕ ਹੋ ਜਾਣ ਵਾਲੀ ਗੱਲ ਹੋ ਗਈ ਸਰੀਰ ਦੇ ਪੱਧਰ ਤੇ ਵੀ।
ਬਿਲਕੁਲ। ਤੇ ਫਿਰ ਹੋਰ ਡੂੰਘੀ ਗੱਲ ਆਉਂਦੀ ਹੈ, ਚਰਨ ਕਮਲ ਮਨ ਬੇਧਿਓ, ਯਾਨੀ ਕਿ ਮਨ ਜਿਹੜਾ ਹੈ ਉਹ ਪ੍ਰਭੂ ਦੇ ਸੋਹਣੇ ਕਮਲ ਵਰਗੇ ਚਰਨਾਂ ਨਾਲ ਵਿੰਨਿਆ ਜਾਂਦਾ, ਜੁੜ ਜਾਂਦਾ ਪੂਰੀ ਤਰ੍ਹਾਂ।
ਪਰ ਸਭ ਤੋਂ ਅਹਿਮ ਹਿੱਸਾ ਮੇਰੇ ਖਿਆਲ 'ਚ ਅਖੀਰਲਾ ਹੈ।
ਅੱਛਾ, ਇਹਦੀ ਕੀ ਵਿਆਖਿਆ?
ਇੱਥੇ ਦੇਖੋ, ਮਨ ਤੋਂ ਅੱਗੇ ਸੁਰਤ ਦੀ ਗੱਲ ਆ ਗਈ।
ਮਨ ਤਾਂ ਸਾਡਾ ਭਾਵੁਕ ਪੱਖ ਹੋ ਗਿਆ, ਸੋਚਣ ਵਾਲਾ, ਪਰ ਸੁਰਤ ਕੀ ਹੈ? ਸਾਡੀ ਚੇਤਨਾ, ਸਾਡੀ ਜਾਗਰੂਕਤਾ, ਕੰਸੰਟ੍ਰੇਸ਼ਨ।
ਹਾਂ, ਧਿਆਨ।
ਹਾਂਜੀ, ਧਿਆਨ। ਬੂਝਣ ਦਾ ਮਤਲਬ ਹੈ ਸਮਝ, ਗਿਆਨ, ਤੇ ਸੰਯੋਗ ਹੋ ਗਿਆ ਮਿਲਾਪ।
ਠੀਕ।
ਸੋ ਪੂਰਾ ਮਤਲਬ ਇਹ ਬਣਿਆ ਕਿ ਇਹ ਪ੍ਰੇਮ ਸਿਰਫ ਇੱਕ ਭਾਵਨਾ ਨਹੀਂ, ਸਗੋਂ ਸਮਝ ਰਾਹੀਂ ਹੀ, ਗਿਆਨ ਰਾਹੀਂ ਚੇਤਨਾ ਦਾ ਪਰਮਾਤਮਾ ਨਾਲ ਮਿਲਾਪ ਹੈ।
ਵਾਹ, ਇਹ ਤਾਂ ਬਹੁਤ ਬਹੁਤ ਦਿਲਚਸਪ ਫਰਕ ਦੱਸਿਆ ਤੁਸੀਂ, ਮਨ ਦਾ ਭਾਵੁਕ ਜੁੜਾਓ ਤੇ ਸੁਰਤ ਦਾ ਚੇਤਨ ਮਿਲਾਪ।
ਹਾਂਜੀ।
ਮਤਲਬ ਇਹ ਸਿਰਫ ਇੱਕ ਅਹਿਸਾਸ ਨਹੀਂ, ਇੱਕ ਫੀਲਿੰਗ ਨਹੀਂ, ਸਗੋਂ ਇੱਕ ਪੂਰੀ ਸੁਚੇਤ, ਇੱਕ ਸਮਝ ਭਰੀ ਅਵਸਥਾ ਹੈ।
ਹਾਂ, ਬਿਲਕੁਲ। ਇਹ ਇੱਕ ਸੰਪੂਰਨ, ਇੱਕ ਹੋਲਿਸਟਿਕ ਅਵਸਥਾ ਹੈ। ਤਨ ਪ੍ਰੇਮ ਵਿੱਚ ਭਿੱਜਿਆ, ਮਨ ਚਰਨਾਂ ਨਾਲ ਜੁੜਿਆ ਤੇ ਸੁਰਤ ਸਮਝ ਨਾਲ ਪ੍ਰਭੂ ਵਿੱਚ ਲੀਨ।
ਤਿੰਨੇ ਪੱਧਰ ਇਕੱਠੇ।
ਹਾਂ, ਤਿੰਨੇ ਪੱਧਰ, ਸਰੀਰਕ, ਮਾਨਸਿਕ ਤੇ ਚੇਤਨ, ਇੱਕ ਹੋ ਜਾਂਦੇ ਨੇ। ਐਸੇ ਲਈ ਤਾਂ ਕਿਹਾ ਬੀਚ ਨ ਰਾਈ ਹੋਤ, ਕੋਈ ਫਰਕ, ਕੋਈ ਵਿੱਥ ਰਹਿੰਦੀ ਨਹੀਂ।
ਸਹੀ ਗੱਲ ਹੈ।
ਇਹ ਸਿਰਫ ਭਗਤੀ ਦਾ ਉਹ ਭਾਵੁਕ ਪੱਖ ਨਹੀਂ ਜੋ ਆਮ ਤੌਰ ਤੇ ਸਮਝਿਆ ਜਾਂਦਾ ਹੈ। ਇਹ ਗਿਆਨ ਤੇ ਚੇਤਨਾ ਵਾਲਾ ਪੱਖ ਵੀ ਉਜਾਗਰ ਕਰਦਾ ਹੈ।
ਤਾਂ ਫਿਰ ਇਹਨਾਂ ਦੋ ਬੰਦਾਂ ਤੋਂ ਆਪਾਂ ਮੁੱਖ ਗੱਲ ਕੀ ਕੱਢ ਸਕਦੇ ਹਾਂ? ਮੋਟੀ ਗੱਲ ਕੀ ਨਿਕਲੀ?
ਹਾਂ, ਮੇਰੇ ਖਿਆਲ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਗੁਰੂ ਸਾਹਿਬ ਭਗਤੀ ਦੀ ਪਰਿਭਾਸ਼ਾ ਵੀ ਬਦਲ ਰਹੇ ਨੇ। ਇਹ ਕੋਈ ਲੈਣ ਦੇਣ, ਕੋਈ ਸੌਦੇਬਾਜ਼ੀ ਨਹੀਂ ਹੈ ਜਿਹਨੂੰ ਤਨ ਨਾਲ ਜਾਂ ਦਿਖਾਵੇ ਨਾਲ ਖਰੀਦਿਆ ਜਾ ਸਕੇ।
ਬਿਲਕੁਲ ਨਹੀਂ।
ਸਗੋਂ ਇਹ ਇੱਕ ਬਹੁਤ ਡੂੰਘੀ, ਇੱਕ ਅੰਦਰੂਨੀ ਅਵਸਥਾ ਹੈ।
ਹਾਂਜੀ।
ਇਹ ਤਨ, ਮਨ ਤੇ ਸੁਰਤ ਦਾ ਪਰਮਾਤਮਾ ਨਾਲ ਇੱਕ ਅਟੁੱਟ, ਸੁਚੇਤ ਤੇ ਪੂਰਾ ਮਿਲਾਪ ਹੈ।
ਹੂੰ
ਇੱਕ ਇਹੋ ਜਿਹਾ ਸਮਰਪਣ ਜਿੱਥੇ ਫਿਰ ਕੋਈ ਦੂਜਾ ਰਹਿੰਦਾ ਹੀ ਨਹੀਂ।
ਬਿਲਕੁਲ ਸਹੀ ਕਿਹਾ ਜੀ। ਤੇ ਇਹ ਸਾਰੀ ਵਿਚਾਰ ਤੋਂ ਬਾਅਦ ਨਾ ਇੱਕ ਸਵਾਲ ਮਨ ਵਿੱਚ ਉੱਠਦਾ ਹੈ ਜਿਸ ਤੇ ਸੋਚਣਾ ਬਣਦਾ ਹੈ।
ਹਾਂ, ਦੱਸੋ।
ਜੇ ਅਸਲ ਭਗਤੀ ਧਨ ਦੌਲਤ, ਵੱਡੀਆਂ ਭੇਟਾਵਾਂ ਜਾਂ ਸਿਰਫ ਬਾਹਰਲੇ ਕਰਮਾਂ ਬਾਰੇ ਨਹੀਂ, ਸਗੋਂ ਇਸ ਅੰਦਰੂਨੀ ਮਿਲਾਪ ਬਾਰੇ ਹੈ, ਮਨ ਤੇ ਖਾਸ ਕਰਕੇ ਸੁਰਤ ਦੇ ਸੰਯੋਗ ਬਾਰੇ, ਤਾਂ ਫਿਰ ਸਾਡੀ ਰੋਜ਼ ਦੀ ਜ਼ਿੰਦਗੀ ਵਿੱਚ, ਆਪਣੇ ਆਮ ਕੰਮਾਂ ਕਾਰਾਂ ਵਿੱਚ, ਬਿਨਾਂ ਕੋਈ ਵੱਡਾ ਕਾਰਨਾਮਾ ਕੀਤੇ, ਬਿਨਾਂ ਦਿਖਾਵੇ ਦੇ, ਇਸ ਸੂਖਮ, ਇਸ ਅੰਦਰੂਨੀ ਜੁੜਾਓ ਦੇ ਕਿਹੜੇ ਰੂਪ ਹੋ ਸਕਦੇ ਨੇ?
ਅੱਛਾ, ਬਹੁਤ ਵਧੀਆ ਸਵਾਲ ਹੈ।
ਹਾਂ, ਅਸੀਂ ਆਪਣੀ ਸੋਚ ਵਿੱਚ, ਆਪਣੀ ਜਾਗਰੂਕਤਾ ਵਿੱਚ ਇਸ ਸੁਰਤ ਸੰਯੋਗ ਨੂੰ ਕਿਵੇਂ ਮਹਿਸੂਸ ਕਰ ਸਕਦੇ ਹਾਂ ਜਾਂ ਇਸ ਨੂੰ ਕਿਵੇਂ ਕਮਾ ਸਕਦੇ ਹਾਂ? ਸ਼ਾਇਦ ਅਸਲ ਖੋਜ ਇੱਥੋਂ ਸ਼ੁਰੂ ਹੁੰਦੀ ਹੈ।
ਇਸੇ ਵਿਚਾਰ ਦੇ ਨਾਲ ਅਸੀਂ ਅੱਜ ਦੀ ਇਹ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ।
ਤੇ ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।